ਪੰਜਾਬੀ ਆਪਣੇ ਸ਼ੌਂਕ ਨੂੰ ਕਿਵੇਂ ਪੂਰਾ ਕਰਦੇ ਆ, ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਬਹੁਤ ਰੌਚਕ ਕਹਾਣੀ ਹੈ ਮਿੱਤਰੋ, ਬਹੁਤ ਹੀ ਜਨੂੰਨ ਭਰਿਆ ਸ਼ੌਂਕ ਦੇਖਿਆ ਮੈਂ ਆਪਦੀ ਜ਼ਿੰਦਗੀ ਦੇ ਵਿੱਚ। ਇੱਕ ਗੱਲ ਮਿੱਤਰੋ, ਅੰਕਲ ਮੈਂਗਲ ਸਿੰਘ ਜੀ ਦਾ ਬੇਟਾ ਤਾਂ ਫੋਰਨ ਦੇ ਵਿੱਚ ਰਹਿੰਦਾ ਹੈ, ਉਹ ਫੋਰਨ ਦੇ ਵਿੱਚ ਰਹਿ ਕੇ ਵੀ ਆਪਣੇ ਸ਼ੌਂਕ ਨੂੰ ਪੂਰੇ ਕਰ ਰਿਹਾ ਮਿੱਤਰੋ, ਕਿਉਂਕਿ ਉਹਨੇ ਪਹਿਲ ਦੇ ਆਧਾਰ ਤੇ ਆਪਣੇ ਸ਼ੌਂਕਾਂ ਨੂੰ ਰੱਖਿਆ ਹੈ। ਕਹਿੰਦਾ, ਫਾਦਰ ਸਾਹਿਬ, ਘੋੜੇ ਜ਼ਰੂਰ ਰੱਖਣੇ ਆ, ਭਾਵੇਂ ਮੈਂ ਘਰੋਂ ਚਲਾ ਗਿਆ ਤੇ ਪਰ ਤੁਸੀਂ ਪੁੱਤਾਂ ਵਾਂਗੂ ਘੋੜੇ ਨੂੰ ਪਾਲਣਾ ਹੈਗਾ, ਵਛੇਰੇ ਨੂੰ ਪਾਲਣਾ ਹੈਗਾ। ਤੇ ਬਾਈ ਹੋਣੀਂ ਪੁੱਤਾਂ ਵਾਂਗੂ ਸਾਂਭ ਕੇ ਵੀ ਬੇਟੇ ਦੀ ਕਮੀ ਨਾ ਮਹਿਸੂਸ ਹੋਵੇ, ਤਾਂ ਵਛੇਰੇ ਨੂੰ ਤਿਆਰ ਕਰ ਰਹੇ ਹੈਗੇ ਕਪਤਾਨ ਨੂੰ। ਕਪਤਾਨ ਦਾ ਸ਼ਹਿਰ ਹੈਗਾ ਬਾਦਸ਼ਾਹ, ਕਈ ਵਾਰ ਦਾ ਚੈਂਪੀਅਨ। ਇੱਕ ਰੌਚਕ ਗੱਲ ਹੋਰ ਹੈ ਦੋਸਤੋ, ਮੁੰਡਾ ਜਿਹੜਾ ਘੋੜਿਆਂ ਨੂੰ ਸਾਂਭਦਾ ਹੈ, ਉਹ ਨਾ ਤਾਂ ਸੁਣ ਸਕਦਾ ਹੈ ਤੇ ਨਾ ਹੀ ਬੋਲ ਸਕਦਾ ਹੈ। ਉਹਦਾ ਬੜਾ ਲਗਾਅ ਘੋੜਿਆਂ ਦੇ ਨਾਲ। ਘੋੜੇ ਹਜੇ ਦੂਜੇ ਦੇ ਕੋਲੇ ਇੱਲਤ ਕਰ ਜਾਣ, ਪਰ ਉਹ ਮੁੰਡੇ ਦੇ ਕੋਲੇ ਜਮਾਂ ਇੱਲਤ ਨਹੀਂ ਕਰਦੇ। ਮੈਂ ਜਦੋਂ ਵੀਡੀਓ ਸ਼ੂਟ ਕਰੀ ਜਾਂਦਾ ਸੀ, ਮੇਰਾ 95% ਧਿਆਨ ਉਹਦੇ ਵੱਲ ਸੀ ਵੀ ਘੋੜੇ ਨੂੰ ਕਿਵੇਂ ਕੰਟਰੋਲ ਕਰਦਾ ਹੈ ਜਾਂ ਘੋੜਾ ਉਹਦੇ ਨਾਲ ਕਿਵੇਂ ਦਾ ਬਿਹੇਵੀਅਰ ਕਰਦਾ। ਘੋੜਿਆਂ ਨੇ ਬੜਾ ਸਾਥ ਦਿੱਤਾ, ਵਛੇਰੇ ਨੇ, ਤੇ ਉਹ ਮੁੰਡੇ ਦਾ ਬੜਾ ਸਹਿਯੋਗ ਹੈ ਇਹਨਾਂ ਦੇ ਸ਼ੌਂਕ ਪੂਰਾ ਕਰਨ ਦੇ ਵਿੱਚ। ਬਾਕੀ ਜੋ ਵੀ ਗੱਲਾਂ ਬਾਤਾਂ ਹੋਈਆਂ, ਅੱਜ ਤੁਹਾਨੂੰ ਆਪਾਂ ਇੰਟਰਵਿਊ ਦੇ ਵਿੱਚ ਸੁਣਾਵਾਂਗੇ। ਲਾਸਟ ਤੇ ਕਮੈਂਟ ਕਰਕੇ ਦੱਸਿਓ ਵੀ ਕਾਫੀ ਟਾਈਮ ਬਾਅਦ ਕਰੀ ਹੋਈ ਇੰਟਰਵਿਊ ਤੁਹਾਨੂੰ ਕਿਵੇਂ ਲੱਗੀ। ਤੇ ਆਜੋ ਜੀ, ਕਰਦੇ ਅੰਕਲ ਜੀ ਨਾਲ ਗੱਲਬਾਤ ਆਪਾਂ। ਹਾਂਜੀ ਮਿੱਤਰੋ, ਅੱਜ ਬੈਠੇ ਹਾਂ ਜੀ ਆਪਾਂ ਅੰਕਲ ਮੈਂਗਲ ਸਿੰਘ ਜੀ ਦੇ ਨਾਲ ਪਿੰਡ ਗੁਰਨੇ ਖੁਰਦ। ਤੇ ਅੱਜ ਆਪਾਂ ਅੰਕਲ ਜੀ ਦੇ ਜਾਨਵਰਾਂ ਦੀ ਵੀਡੀਓ ਸ਼ੂਟ ਕੀਤੀ ਆ ਤੇ ਅੱਜ ਆਪਾਂ ਤੁਹਾਡੇ ਨਾਲ ਇਹਨਾਂ ਦੇ ਸ਼ੌਂਕ ਬਾਰੇ ਰੂਬਰੂ ਕਰਾਵਾਂਗੇ ਤੇ ਅੰਕਲ ਜੀ ਤੋਂ ਜੋ ਵੀ ਜਾਣਕਾਰੀ ਆ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪੇਜ ਆਪਣਾ ਫੋਲੋ ਕਰ ਦਿਓ ਜੀ, ਵੀਡੀਓ ਕਰ ਦਿਓ ਸ਼ੇਅਰ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਜੀ ਜਿਹੜਾ ਆਪਣਾ ਇਹ ਪਿੰਡ ਹੈ ਜੀ, ਆਪਣੇ ਪਿੰਡ ਦੀ ਲੋਕੇਸ਼ਨ ਜ਼ਰੂਰ ਦੱਸੋ ਜੀ ਮੈਨੂੰ।
ਪਿੰਡ ਗੁਰਨੇ ਖੁਰਦ ਆ ਜੀ।
ਠੀਕ ਹੈ ਜੀ।
ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਜੀ।
ਠੀਕ ਹੈ ਜੀ।
ਇਹ ਆਪਣਾ ਪਿੰਡ ਜੀ ਬੁਢਲਾਡਾ ਤੋਂ 5 ਕਿਲੋਮੀਟਰ ਰਹਿ ਜਾਂਦਾ।
ਠੀਕ ਹੈ ਜੀ।
ਭੀਖੀ ਤੋਂ 15 ਕਿਲੋਮੀਟਰ ਰਹਿ ਜਾਂਦਾ ਜੀ।
ਠੀਕ ਹੈ ਜੀ।
ਮਾਨਸਾ ਤੋਂ 18 ਕਿਲੋਮੀਟਰ ਰਹਿ ਜਾਂਦਾ।
ਠੀਕ ਹੈ ਜੀ। ਅੰਕਲ ਜੀ, ਆਪਣੇ ਫਾਰਮ ਦੇ ਉੱਤੇ ਕਿੰਨੇ ਜਾਨਵਰ ਹੈ ਜੀ ਇਸ ਟਾਈਮ ਸਟੇਬਲ?
ਆਪਣੇ ਤਿੰਨ ਜਾਨਵਰ ਨੇ ਜੀ।
ਠੀਕ ਹੈ ਜੀ।
ਇੱਕ ਤਾਂ ਤਾਜੀ ਘੋੜੀ ਸੂਈ ਹੋਈ ਹੈ ਤੇ ਇੱਕ ਇਹ ਨੁਕਰਾ ਵਛੇਰਾ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਅੰਕਲ ਜੀ, ਜਿਹੜਾ ਇਹ ਆਪਾਂ ਵਛੇਰਾ ਦਿਖਾਇਆ ਆਪਣੀ ਵੀਡੀਓ ਦੇ ਵਿੱਚ, ਫੋਟੋਗ੍ਰਾਫੀ ਵੀ ਕੀਤੀ ਹੈ ਇਹਦੀ, ਵੀਡੀਓਗ੍ਰਾਫੀ ਵੀ ਕੀਤੀ ਹੈ।
ਹਾਂਜੀ।
ਮੈਨੂੰ ਬੱਚੇ ਦੀ ਡਿਟੇਲ ਦੱਸੋ ਜੀ ਇਹਦੀ।
ਡਿਟੇਲ ਜੀ, ਪਿਤਾ ਵੱਲੋਂ ਤਾਂ ਹੈਗਾ ਇਹ ਬਾਦਸ਼ਾਹ ਦਾ ਬੱਚਾ ਜੀ ਇਹ।
ਠੀਕ ਹੈ ਜੀ।
ਤੇ ਚੈਂਪੀਅਨ ਰਿਹਾ ਹੋਇਆ, ਪ੍ਰਿੰਸ ਦਾ ਪੋਤਾ ਜੀ ਇਹ।
ਠੀਕ ਹੈ ਜੀ। ਇਹ ਬਾਦਸ਼ਾਹ ਘੋੜੇ ਦਾ ਬੱਚਾ, ਜਿਹੜਾ ਕਈ ਵਾਰ ਦਾ ਚੈਂਪੀਅਨ ਹੈ।
ਹਾਂਜੀ, ਮਿੱਤਰੋ, ਡੋਡਰਾਂ ਵਾਲੇ ਦਾ। ਹਾਂਜੀ, ਹਾਂਜੀ।
ਤੇ ਪ੍ਰਿੰਸ ਡੋਡ ਵਾਲੇ ਦਾ ਆ ਗਿਆ ਜੀ ਇਹ ਪੋਤਾ।
ਪੋਤਾ, ਹਾਂਜੀ।
ਤੇ ਅੰਕਲ ਜੀ, ਇਹਦੀ ਜਿਹੜੀ ਮਾਂ ਕਣੀਓਂ ਲਾਈਨ ਆ, ਉਹ ਮਾਂ ਕਣੀ ਵਾਲੀ ਲਾਈਨ ਦੱਸੋ ਮੈਨੂੰ ਮਾੜੀ।
ਮਾਂ ਕਣੀਓਂ ਜੈਵੀਰ ਦਾ ਦੋਹਤਾ ਜੀ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਜੈਵੀਰ ਦੀ ਇਹਦੀ ਜਿਹੜੀ ਇਹਦੀ ਮਾਂ, ਉਹ ਜੈਵੀਰ ਘੋੜੇ ਦੀ ਬੱਚੀ ਹੈ।
ਹਾਂਜੀ, ਹਾਂਜੀ। ਅਬੋਹਰ ਲਾਈਨ ਦੀ ਇਹਦੀ ਨਾਨੀ ਆ ਉਹ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਇਹ ਮੈਨੂੰ ਇਹ ਜ਼ਰੂਰ ਦੱਸੋ ਅੰਕਲ ਜੀ ਵੀ ਜਿਹੜਾ ਇਹ ਵਛੇਰਾ ਹੈ, ਇਹ ਆਪਾਂ ਘਰੇ ਮੰਨ ਲਓ ਤਿਆਰ ਕੀਤਾ ਹੈ ਜਾਂ ਆਪਾਂ ਖਰੀਦਿਆ ਸੀਗਾ?
ਨਾ, ਖਰੀਦਿਆ ਸੀ ਜੀ ਆਪਾਂ ਨੇ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਜੀ ਅੰਕਲ ਜੀ?
ਹੋ ਗਿਆ ਜੀ ਸਾਲ ਭਰ।
ਅੱਛਾ, ਸਾਲ ਹੋ ਗਿਆ।
ਹਾਂ, 3 ਮਹੀਨਿਆਂ ਦਾ ਬੱਚਾ ਲੈ ਕੇ ਆਏ ਸੀ ਆਪਾਂ।
ਠੀਕ ਹੈ ਜੀ।
3, 3.5 ਦਾ।
ਠੀਕ ਹੈ ਜੀ।
ਸਾਲ ਤੋਂ ਉੱਪਰ ਹੀ ਹੋ ਗਿਆ ਜੀ।
ਠੀਕ ਹੈ। ਤੇ ਇਹ ਅੰਕਲ ਜੀ, ਜਿਹੜਾ ਇਹ ਆਪਣਾ ਘੋੜੀਆਂ ਦਾ ਸ਼ੌਂਕ ਹੈ, ਇਹ ਆਪਣੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਨੂੰ ਪਿਆ ਜੀ?
ਹਾਂਜੀ। ਇਹ ਸਭ ਤੋਂ ਪਹਿਲਾਂ ਜੀ ਮੇਰੇ ਬੇਟੇ ਨੂੰ ਤੀ ਸ਼ੌਂਕ।
ਠੀਕ ਹੈ ਜੀ।
ਹਾਂ, ਉਹਨੂੰ ਬਹੁਤ ਸ਼ੌਂਕ ਸੀ, ਪਰ ਉਹਦੇ ਉਰੇ ਸ਼ੌਂਕ ਪੂਰੇ ਨਹੀਂ ਹੋਏ ਪਹਿਲਾਂ।
ਅੱਛਾ ਜੀ। ਹਾਂਜੀ। ਅੱਛਾ, ਹਾਂ, ਮੇਰੇ ਨਾਲ ਬਾਈ ਨੇ ਕੰਟੈਕਟ ਕੀਤਾ ਸੀਗਾ ਮਿੱਤਰੋ, ਬਾਈ ਫੋਰਨ ਦੇ ਵਿੱਚ ਰਹਿੰਦਾ। ਹਾਂਜੀ। ਤੇ ਉੱਥੋਂ ਬਾਈ ਕਹਿੰਦਾ ਵੀ ਆਪਾਂ ਯਾਰ ਤੇਜੀ ਜਾਨਵਰ ਸੇਲ ਤਾਂ ਨਹੀਂ ਕਰਨਾ ਕੋਈ, ਪਰ ਆਪਾਂ ਨੂੰ ਚਾਅ ਜ਼ਰੂਰ ਆ ਵੀ ਆਪਾਂ ਤੇਰੇ ਤੋਂ ਵੀਡੀਓਗ੍ਰਾਫੀ ਕਰਾਉਣੀ ਹੈ। ਤੇ ਆਪਾਂ ਬਾਈ ਦਾ ਚਾਅ ਪੂਰਾ ਕੀਤਾ, ਬਾਹਰ ਬੈਠੇ ਦਾ ਅੱਜ ਵੀਡੀਓਗ੍ਰਾਫੀ ਕਰ ਰਹੇ ਹਾਂ। ਤੇ ਅੰਕਲ ਜੀ, ਇਹ ਆਪਾਂ ਨੂੰ ਘੋੜੇ ਰੱਖਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਆਹੀ ਸਾਲ ਸਵਾ ਸਾਲ ਹੀ ਹੋਇਆ ਜੀ ਬਸ।
ਅੱਛਾ, ਨਵਾਂ ਹੀ ਸ਼ੌਂਕ ਆ ਕੋਈ?
ਹਾਂ, ਨਵਾਂ ਹੀ ਸ਼ੌਂਕ ਹੋਇਆ।
ਅੱਛਾ, ਠੀਕ ਹੈ ਜੀ। ਤੇ ਕੋਈ ਅੰਕਲ ਜੀ ਕਿਸੇ ਜਾਨਵਰ ਦਾ ਆਪਣੇ ਵਿਚਾਰ ਹੋਵੇ ਕਿਸੇ ਦਾ ਕੋਈ ਦੇਣ ਦਾ?
ਨਾ ਨਾ, ਕੋਈ ਉਹ ਨਹੀਂ ਵਿਚਾਰ ਜੀ।
ਅੱਛਾ ਜੀ, ਮੰਨ ਲਓ ਘਰੇ ਹੀ ਰੱਖਦੇ ਆ।
ਘਰੇ ਹੀ ਰੱਖਣੇ ਆ।
ਠੀਕ ਹੈ, ਠੀਕ ਹੈ ਜੀ। ਤੇ ਆਉਣ ਵਾਲੇ ਟਾਈਮ 'ਚ ਮਿੱਤਰੋ ਵਛੇਰਾ ਬਹੁਤ ਸੋਹਣੀਆਂ ਬਰੀਕੀਆਂ ਦਾ ਵਛੇਰਾ ਗਾ, ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਤੇ ਇਹ ਸੀਗੇ ਅੰਕਲ ਮੈਂਗਲ ਸਿੰਘ ਜੀ, ਆਪਾਂ ਤੁਹਾਨੂੰ ਇਹਨਾਂ ਨਾਲ ਕਰਵਾਈ ਗੱਲਬਾਤ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰੇ ਭਰਾਵਾਂ ਦਾ ਵੀਰੋ।